faridkot ਤੋਂ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਰਹੇ ਪੰਜਾਬੀ ਗਾਇਕ ਪਦਮ ਸ਼੍ਰੀ ਹੰਸਰਾਜ ਹੰਸ ਅੱਜ faridkot ਵਿਖੇ ਬਾਬਾ ਫ਼ਰੀਦ ਜੀ ਦੇ ਅਸਥਾਨ ਟਿੱਲਾ ਬਾਬਾ ਫ਼ਰੀਦ ਵਿਖੇ ਮੱਥਾ ਟੇਕਣ ਪੁੱਜੇ, ਜਿੱਥੇ ਉਹਨਾਂ ਵੱਲੋਂ ਬਾਬਾ ਫ਼ਰੀਦ ਜੀ ਦਾ ਆਸ਼ੀਰਵਾਦ ਲਿਆ ਗਿਆ। ਇਸ ਮੌਕੇ ਉਹਨਾਂ ਖੁਸ਼ੀ ਜ਼ਾਹਰ ਕਰਦਿਆਂ ਕਿਹਾ ਕਿ ਪੰਜਾਬ ਦੇ ਲੋਕਾਂ ਵਿੱਚ ਭਾਰਤੀ ਜਨਤਾ ਪਾਰਟੀ ਲਈ ਬਹੁਤ ਉਤਸ਼ਾਹ ਹੈ, ਜਿਸ ਨੂੰ ਦੇਖਦੇ ਹੋਏ ਉਹਨਾਂ ਸੰਤੁਸ਼ਟੀ ਜ਼ਾਹਰ ਕਰਦਿਆਂ ਕਿਹਾ ਕਿ ਉਹ ਜਿਸ ਹਲਕੇ ਵਿੱਚ ਵੀ ਗਏ, ਲੋਕ ਆਪ ਮੁਹਾਰੇ ਭਾਜਪਾ ਨੂੰ ਵੋਟ ਕਰ ਰਹੇ ਹਨ। ਦੂਜੇ ਪਾਸੇ ਲਗਾਤਾਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਦੇ ਆ ਰਹੇ ਹੰਸਰਾਜ ਹੰਸ ਨੇ ਕਿਹਾ ਕਿ ਉਹ ਕਦੀ ਵੀ ਉਦਾਸ ਨਹੀਂ ਹੋਏ ਅਤੇ ਹਮੇਸ਼ਾ ਖੁਸ਼ ਰਹੇ ਹਨ ਅਤੇ ਅੱਗੇ ਵੀ ਉਹ ਹਮੇਸ਼ਾ ਖੁਸ਼ ਰਹਿਣਗੇ। ਉਹਨਾਂ ਕਿਹਾ ਕਿ ਉਹ ਅੱਜ ਬਾਬਾ ਫ਼ਰੀਦ ਜੀ ਦੇ ਅਸਥਾਨ ਤੇ ਮੱਥਾ ਟੇਕਣ ਆਏ ਹਨ। ਉਹਨਾਂ ਨੇ ਬਾਬਾ ਜੀ ਤੋਂ ਕੀ ਮੰਗਿਆ, ਉਹਨਾਂ ਦੀ ਅਤੇ ਬਾਬਾ ਫ਼ਰੀਦ ਜੀ ਦੀ ਨਿੱਜੀ ਗੱਲ ਹੈ। ਇਸ ਮੌਕੇ ਉਹ ਸੂਫੀਆਨਾ ਅੰਦਾਜ਼ ਵਿੱਚ ਬਾਣੀ ਦੀਆਂ ਤੁਕਾਂ ਪੜ੍ਹਦੇ ਹੋਏ ਵੀ ਨਜ਼ਰ ਆਏ।
ਬੜਾ ਹੌਸਲੇ 'ਚ ਦਿਖਾਈ ਦੇ ਰਹੇ ਹੋ ਅੱਜ।
ਮੈਂ ਕਦੀ ਹੌਸਲਾ ਟੁੱਟਿਆ ਵੀ ਵੇਖਿਆ ਤੁਸੀਂ ਮੇਰਾ? ਜਿੱਥੇ ਖੜੇ ਆਪਾਂ ਬਾਬਾ ਫ਼ਰੀਦ ਦੇ ਪਵਿੱਤਰ ਸਥਾਨ ਤੇ, ਇੱਥੇ ਆ ਕੇ ਤੇ ਇਹਨੂੰ ਤਦੇ ਤੇ ਕਹਿੰਦੇ ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਇਸ ਕਰਕੇ ਖੁਸ਼ ਰਹਿਣਾ ਚਾਹੀਦਾ, ਹੁਕਮ 'ਚ ਰਹਿਣਾ ਚਾਹੀਦਾ। ਸਾਡੇ ਸਤਿਗੁਰ ਕਹਿੰਦੇ ਖੁਸ਼ ਰਿਹਾ ਕਰ।
ਕਿਵੇਂ ਦਾ ਮਾਹੌਲ ਵੇਖਿਆ, ਬਾਹਰ ਜਾ ਕੇ ਆਏ ਹੋ?
ਠੀਕ ਹੈ, ਬਹੁਤ ਅੱਛਾ ਮਾਹੌਲ ਹੈ।
ਤੁਸੀਂ ਵੀ ਅੱਜ ਆਪਣੀ ਵੋਟ ਦਾ ਇਸਤੇਮਾਲ ਕੀਤਾ।
ਹਾਂਜੀ।
ਤੇ faridkot ਦਾ ਕਿਸ ਤਰ੍ਹਾਂ ਦਾ ਲੱਗ ਰਿਹਾ?
faridkot ਕਿਹੜੇ ਕਿਹੜੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਆਏ ਹੋ?
ਸਭ ਜਗ੍ਹਾ, ਸਭ ਜਗ੍ਹਾ ਬਹੁਤ ਅੱਛਾ ਹੈ ਜੀ, ਬਹੁਤ ਵਧੀਆ ਜੀ, ਬੜੀ ਕਿਰਪਾ ਮਹਾਰਾਜ ਦੀ।
ਬਾਬਾ ਫ਼ਰੀਦ ਦਾ ਧੰਨਵਾਦ ਕਰਨ ਆਏ ਹੋ ਫਿਰ?
ਨਹੀਂ, ਇਹ ਤਾਂ ਗੱਲਾਂ ਪਰਸਨਲ ਨੇ ਮੇਰੀਆਂ, ਜਿਹੜੀਆਂ ਮੇਰੀਆਂ ਤੇ ਸਤਿਗੁਰ ਦੀਆਂ ਗੱਲਾਂ ਨੇ, ਇਹ ਤਾਂ ਬਹੁਤ ਪਰਸਨਲ ਆ। ਮੱਥਾ ਟੇਕਣ ਆਇਆ ਕਹੀਦਾ, ਨੱਕ ਰਗੜਨ ਆਇਆ, ਨੱਕ ਰਗੜਨ ਆਇਆ। ਮੈਨੂੰ ਰੋਂਦਿਆਂ ਕਦੋਂ ਵੇਖਿਆ ਤੁਸੀਂ? <laughs> 2 ਮਹੀਨੇ ਹੋ ਗਏ, ਹੱਸਦਾ ਹੀ ਰਹਿਣਾ ਮੈਂ, ਮੁਸਕਰਾਉਂਦਾ ਹੀ ਰਹਿਣਾ।
ਚਲੋ ਠੀਕ। ਆਪਣੇ।